55 ਲੱਖ ਰੁਪਏ ਲਗਾ ਤੇ ਕਿੱਦਾਂ ਇਹ ਪੈਸੇ ਕਿੱਦਾਂ ਭੁਗਤਾਨ ਕੀਤੇ ਕੀ ਕੀ ਚੀਜ਼ਾਂ ਜਿਹੜੀਆਂ ਲਗੀਆਂ ਇੱਕ ਕਿਲਾ ਤੇ ਕੁਝ ਜ਼ਮੀਨ ਉਹ ਵੇਚੀ ਨੇ ਕੁਝ ਮਤਲਬ ਇਸ ਸਬੰਧੀਆਂ ਤੋਂ ਪੈਸੇ ਫੜੇ ਉਹ ਹਾਂਜੀ ਜੇ ਤੋ ਪੇਪਰ ਪਾਸ ਤੇ ਫਿਰ ਤਾਂ ਪਹਿਲਾਂ ਵੀ ਨੌਕਰੀ ਦੇ ਸਕਦੇ ਮਤਲਬ ਪੇਪਰ ਪਾਸ ਨਹੀਂ ਜੋ ਉਤਨਾ ਕੁਝ ਛੋਟੀ ਮੋਟੀ ਨੌਕਰੀ ਕੋਈ ਦੇ ਦੇ ਸਕਣ ਤਾਂ ਬਹੁਤ ਵਧੀਆ ਗੱਲ ਹੈ ਦੇਖੋ ਜੀ ਉਹ ਤਾਂ ਆਪ ਹੀ ਡਿਪਾਰਟਮੈਂਟੋਂ ਕਈ ਜਾਂਦੇ ਕੱਲੀ ਜਾਂਦੇ ਵੇਖੋ ਇਹ ਕਿਲੇ ਉਹਨਾਂ ਦੇ ਜਾਂ ਤਾਂ ਇਹ ਨੌਕਰੀ ਦੇਣ ਜਿੰਨੇ ਟਪੜੋ ਕਿ ਪਿੱ ਲੜ ਕੇ ਆ ਰਹਿ ਗਏ ਇਹਨਾਂ ਦਾ ਮਤਲਬ ਕਾਰੋਬਾਰ ਸਾਰਾ ਜ਼ਮੀਨਾਂ ਵੇਚ ਕੇ ਗਏ ਸਾਰੇ ਇਹਨਾਂ ਨੇ ਖਰਚਾ ਲਾ ਕੇ ਗਏ ਕੋਈ ਛੋਟੀ ਮੋਟੀ ਇਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਵੇ ਸਾਰੇ ਨੂੰ ਜੇ ਗੱਲ ਨਹੀਂ ਹੋਈ ਕਿ ਕਿਹੜਾ ਏਜੰਟ ਤੋਂ ਪੈਸੇ ਕਿਉਂਕਿ ਮਾਪੇ ਤਾਂ ਅਕਸਰ ਪੁੱਛਦੇ ਆ ਬੱਚੇ ਨੂੰ ਕਿ ਆਹ ਪੈਸੇ ਤੇ ਬੇਟਾ ਕਿਹਨੂੰ ਦੇਣ ਜਾ ਰਿਹਾ ਕੁਝ ਦੇਖੋ ਜੀ ਇਹਨੇ ਕਦੀ ਦੱਸਿਆ ਨਹੀਂ ਫਾਦਰ ਸਾਹਿਬ ਤਾਂ ਨਹੀਂ ਤੋਂ ਇਹਨੇ ਮਤਲਬ ਦੱਸਿਆ ਨਹੀਂ ਕਿ ਅਮਰੀਕਾ ਤੋਂ ਦੂਸਰਾ ਜਹਾਜ਼ ਅੱਜ 119 ਭਾਰਤੀ ਇਹ ਲੈ ਕੇ ਵਾਪਸ ਆ ਰਿਹਾ ਜਿਸ ਵਿੱਚ ਪੰਜਾਬ ਦੇ 67 67 ਦੇ ਕਰੀਬ ਜਿਹੜੇ ਨੇ ਨੌਜਵਾਨ ਦੱਸੇ ਜਾ ਰਹੇ ਨੇ ਦੂਸਰੇ ਪਾਸੇ ਕਰ ਗਾ ਕੀਤੀ ਹੈ ਪਰਿਵਾਰਿਕ ਮੈਂਬਰ ਜਿਹੜੇ ਨੇ ਇੱਥੇ ਪਹੁੰਚਣਾ ਜਿਹੜਾ ਹੈ ਉਹ ਸ਼ੁਰੂ ਹੋ ਚੁੱਕੇ ਨੇ ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੌਣ ਨੇ ਕਿੱਥੋਂ ਕਿਦੋਂ ਇੱਥੋਂ ਗਏ ਸੀਗੇ ਕਿਸ ਤਰ੍ਹਾਂ ਇਹਨਾਂ ਵੱਲੋਂ ਪਹੁੰਚ ਗਏ ਵਿਜੀ ਕੀ ਨਾਮ ਕੀ ਤੁਹਾਡਾ ਜੀ ਮੇਰਾ ਨਾਮ ਗੁਰਵਿੰਦਰ ਸਿੰਘ ਗੁਰਵਿੰਦਰ ਜੀ ਕਿਦੋਂ ਗਿਆ ਸੀਗਾ ਨੌਜਵਾਨ ਤੁਹਾਡਾ ਮੁੰਡਾ ਜਾਂ ਤੁਹਾਡਾ ਭਰਾ ਜਾਂ ਕੋਣ ਹੈ ਤੁਹਾਡਾ ਰਿਸ਼ਤੇਦਾਰ ਜੀ ਮੇਰੇ ਚਾਚਾ ਜੀ ਦਾ ਬੇਟਾ ਹੈ ਕਿਦੋਂ ਗਿਆ ਸੀ ਕਿ ਉਹ ਉਹ 2024 April ਨੂੰ ਗਿਆ ਸੀ 2024 ਨੂੰ ਗਿਆ ਤੇ ਕਿੱਦਾਂ ਪਤਾ ਲੱਗਾ ਕਿ ਉਹ ਰਿਪੋਰਟ ਹੋ ਕੇ ਆ ਰਹੇ ਨੇ ਕੋਈ ਇਨਕੁਆਰੀ ਹੋਈ ਆ ਜਾਂ ਕਿਸ ਤਰ੍ਹਾਂ ਹਾਂਜੀ ਇਨਕੁਆਰੀ ਵਾਲੇ ਆਏ ਸੀ ਕੱਲ ਕਰੇ ਉਹਨਾਂ ਦੱਸਿਆ ਵੀ ਇਹਦੀ ਇਨਕੁਆਰੀ ਆ ਵੀ ਮਤਲਬ ਕੋਈ ਉੱਤੇ ਕੋਈ ਕ੍ਰੇਮ ਤੇ ਨਹੀਂ ਕੋਈ ਕੀਤਾ ਨਹੀਂ ਮਤਲਬ ਕਾਦੇ ਵਾਸਤੇ ਮਤਲਬ ਹਾਂਜੀ ਲੇਕਿਨ ਕਿੰਨੇ ਕੁ ਪੈਸੇ ਲਾਏ ਕੁਝ ਪਤਾ ਲੱਗਾ ਕਿੰਨੇ ਕੁ ਪੈਸੇ ਲਾਏ 50 ਤੋਂ 55 ਲੱਖ ਲੱਗ ਗਿਆ ਜੀ 50 ਤੋਂ 55 ਲੱਖ ਰੁਪਏ ਲੱਗਾ ਤੇ ਕਿੱਦਾਂ ਇਹ ਪੈਸੇ ਕਿਦਾਂ ਭੁਗਤਾਨ ਕੀਤੇ ਕੀ ਕੀ ਚੀਜ਼ਾਂ ਜਿਹੜੀਆਂ ਲੱਗੀਆਂ ਇੱਕ ਕਿਲਾ ਤੇ ਕੁਝ ਜ਼ਮੀਨ ਹੀ ਉਹ ਵੇਚੀ ਨੇ ਕੁਝ ਮਤਲਬ ਇਸ ਇਸਹਾਸਬੰਧੀਆਂ ਤੋਂ ਪੈਸੇ ਫੜੇ ਉਹ ਹਾਂਜੀ ਤੇ ਅੱਜ ਹੁਣ ਰਿਪੋਰਟ ਉਹ ਕਿ ਆ ਰਿਹਾ ਲੱਗਦਾ ਭਵਿੱਖ ਪੰਜਾਬ ਦੇ ਵਿੱਚ ਉਹਨੂੰ ਟੰਣ ਲੱਗਦਾ ਭਵਿੱਖ ਹੈਗਾ ਪੰਜਾਬ ਦੇ ਵਿੱਚ ਨਹੀਂ ਜੀ ਹੁਣ ਉਹਦਾ ਕਾਹਦਾ ਭਵਿੱਖ ਨਾ ਕੋਈ ਤੇ ਕੋਈ ਰੋਜ਼ਗਾਰ ਆ ਜਾਂ ਕੋਈ ਰੋਜ਼ਗਾਰ ਦਿੱਤਾ ਜਾਵੇ ਸਰਕਾਰ ਵੱਲੋਂ ਸਰਕਾਰ ਕੇ ਪੀਲੇ ਪੀ ਉਹਨੂੰ ਕੋਈ ਰੋਜ਼ਗਾਰ ਦਿੱਤਾ ਜਾਵੇ ਉਹਦੇ ਕੋ ਮਤਲਬ ਰੋਜ਼ਗਾਰ ਵਾਸਤੇ ਕੋਈ ਵੀ ਸਾਧਨ ਨਹੀਂ ਹੈਗਾ ਉਹਨੂੰ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਅਸੀਂ ਨੌਕਰੀਆਂ ਦਵਾਂਗੇ ਜੋ ਵੀ ਮੈਰਿਟ ਦੇ ਅਧਾਰ ਤੇ ਹੋਣਗੇ ਜਿਹੜੇ ਚੰਗੇ ਪੇਪਰ ਪਾਸ ਕਰਨਗੇ ਉਹਨਾਂ ਨੂੰ ਦਵਾਂਗੇ ਤੁਹਾਨੂੰ ਲੱਗਦਾ ਕਿ ਵੈਸੇ ਹੀ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੌਕਰੀਆਂ ਜੇਕਰ ਪੇਪਰ ਪਾਸ ਤੇ ਫਿਰ ਦੇ ਦੇ ਸਕਣ ਤਾਂ ਬਹੁਤ ਵਧੀਆ ਜੀ ਲੇਕਿਨ ਲੱਗਦਾ ਨਹੀਂ ਕਿ ਇਹ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ ਤਾਂ ਤੁਹਾਨੂੰ ਲੱਗਦਾ ਸਿਆਸਤ ਉਹ ਆਉਂਦੀ ਹੈ ਤੁਹਾਨੂੰ ਇੱਥੇ ਸਿਆਸਤ ਤਾਂ ਕੋਈ ਉਹਨਾਂ ਦੀ ਆਪਣੀ ਵੀ ਵਜ ਜਿਨ੍ਹਾਂ ਦਾ ਹੁਣ ਮਤਲਬ ਉਹਦਾ ਕੋਈ ਰੋਜ਼ਗਾਰ ਨਹੀਂ ਹੈਗਾ ਮਤਲਬ ਇੱਕਲਾ ਜ਼ਮੀਨੀਆਂ ਵੀ ਵੇਚ ਤੀ ਨੇ ਹੁਣ ਉਹਦੇ ਕੋਲ ਤਾਂ ਕੋਈ ਰੋਜ਼ਗਾਰ ਨਹੀਂਗਾ ਉਹ ਤਾਂ ਸਰਕਾਰ ਨੂੰ ਚਾਹੀਦਾ ਸੀ ਐਮ ਭਗਵੰਤ ਸਿੰਘ ਜੀ ਨੂੰ ਵੀ ਕੋਈ ਇਹ ਨਹੀਂ ਵੀ ਇਹ ਜਿੰਨੇ ਵੀ ਵਾਪਸ ਆਉਂਦੇ ਸਹਾਰਾ ਕੋਈ ਨੌਕਰੀ ਦਿੱਤੀ ਜਾਂਦੀ ਭਗਵੰਤ ਸਿੰਘ ਸਾਹਿਬ ਤੇ ਕਹਿੰਦੇ ਨੇ ਅਸੀਂ ਬਾਹਰੋਂ ਨੌਜਵਾਨ ਇੱਥੇ ਲਿਆਵਾਂਗਾ ਇੱਥੇ ਨੌਕਰੀ ਕਰਵਾਵਾਂਗਾ ਤੁਹਾਨੂੰ ਲੱਗਦਾ ਹੋਵੇ ਕਿ ਉਹ ਵੀ ਸੁਪਨਾ ਕਰੀ ਸੱਚ ਦੇਖੋ ਜੀ ਉਹ ਤਾਂ ਆਪ ਹੀ ਟਪੜੋਕੇ ਆਈ ਜਾਂਦੇ ਕੱਲੀ ਜਾਂਦੇ ਵੇਖੋ ਇਹ ਕਿਲੇ ਉਹਦੇ ਜਾਂ ਤਾਂ ਇਹ ਨੌਕਰੀ ਦੇਣ ਜਿੰਨੇ ਟਪੜੋਕੇ ਪੀ ਲੜ ਕੇ ਆ ਰਹੇ ਨੇ ਉਹਨਾਂ ਦਾ ਮਤਲਬ ਕਾਰੋਬਾਰ ਸਾਰਾ ਜ਼ਮੀਨਾਂ ਵੇਚ ਕੇ ਗਏ ਸਾਰੇ ਇਹਨਾਂ ਨਾਲ ਖਰਚਾ ਲਾ ਗਏ ਕੋਈ ਛੋਟੀ ਮੋਟੀ ਇਹਨਾਂ ਨੂੰ ਕੋਈ ਨੌਕਰੀ ਦਿੱਤੀ ਜਾਵੇ ਸਾਰਿਆਂ ਨੂੰ ਜਿਸ ਤਰ੍ਹਾਂ ਜੰਗਲ ਟੱਪਣਾ 35 ਫੁੱਟੀ ਕੰਧ ਟੱਪਣਾ ਤੁਹਾਨੂੰ ਲੱਗਦਾ ਕਿ ਈਜ਼ੀ ਸੀਗਾ ਜੇਕਰ ਪਹੁੰਚ ਗਿਆ ਨੌਜਵਾਨ ਤੇ ਕਿੰਨਾ ਕੁ ਮੁਸ਼ਕਲ ਹੋਇਆ ਹੋਊਗਾ ਦੇਖੋ ਜੀ ਉਹ ਤਾਂ ਜੈਂਟ ਨੇ ਕਿਹਾ ਵੀ ਮੈਂ ਇੱਕ ਨੰਬਰ 'ਚ ਕਰੂੰਗਾ ਅੱਗੋਂ ਦੋ ਨੰਬਰ 'ਚ ਨਾਲ ਮਤਲਬ ਕਲਾਤਾ ਉਹ ਤਾਂ ਮੁਸ਼ਕਲ ਹੀ ਬਹੁਤ ਜ਼ਿਆਦਾ ਹੈ ਕਿ ਕਿੰਦਾ ਜੰਗਲਾਂ ਰਹੀਂ ਗਿਆ ਹੋਊਗਾ ਕਿੰਦਾ ਮਤਲਬ ਇੰਨੇ ਮਹੀਨੇ ਜੰਗਲਾਂ ਰਹੀਂ ਭੁੱਖੇ ਤੇ ਕੱਟ ਕੇ ਗਏ ਪਹੁੰਚੇ ਨੇ ਤੇ ਗੋਣਾ ਰਿਪੋਰਟ ਕਰਤਾ ਤੇ ਤੁਹਾਨੂੰ ਕਦੋਂ ਸੂਚਨਾ ਮਿਲੀ ਰਿਪੋਰਟ ਦੀ ਸਾਨੂੰ ਕੱਲ ਸੂਚਨਾ ਮਿਲੀ ਮਤਲਬ ਇਨਕੁਆਇਰੀ ਵਾਲੇ ਘਰੇ ਆਏ ਤੇ ਜਿਵੇਂ ਹੁਣ ਤੁਸੀਂ ਕਹਿੰਦੇ ਬਈ ਕੋ 40 ਤੋਂ 45 ਲੱਖ ਰੁਪਏ ਲੱਗਾ ਵਾ ਤੁਸੀਂ ਇੱਕ ਨੰਬਰ ਤੇ ਪੈਸੇ ਦਿੱਤੇ ਸੀਗੇ ਲੇਕਿਨ ਉਹ ਦੋ ਨੰਬਰ ਤੇ ਤੁਸੀਂ ਚਾਹੁੰਦੇ ਹੋ ਕਿ ਕਾਰਵਾਈ ਹੋਣੀ ਚਾਹੀਦੀ ਹੈ ਟੋਆ ਜੀ ਰਿਟਰਨ ਤੱਕ ਲਾ ਦੇ ਦੇਖੋ ਜੀ ਉਹਦਾ ਸਰਕਾਰ ਆ ਜੋ ਵੀ ਕਰੂਗੀ ਠੀਕ ਕਰੂਗੀ ਜਾਂ ਨਾ ਕੁਝ ਮਤਲਬ ਪੈਸੇ ਮਗਾਏ ਵੀ ਮਿਲ ਜਾਣ ਵਾਪਸ ਕੋਈ ਕਾਰੋਬਾਰ ਆਪਣ ਉਹਨੂੰ ਕੋਈ ਨੌਕਰੀ ਮਾੜੀ-ਮੋਟੀ ਦਿੱਤੀ ਜਾ। ਕਿ ਲੱਗਦਾ ਏਜੰਟ ਦੇ ਖਿਲਾਫ ਹੀ ਕਾਰਵਾਈ ਹੋਣੀ ਚਾਹੀਦੀ ਆ। ਏਜੰਟ ਕਿੱਥੋਂ ਦਾ ਸੀਗਾ ਪੰਜਾਬ ਦਾ ਸੀ? ਇਹ ਤਾਂ ਹਰਿਆਣਾ ਦਾ ਉਹ ਤਾਂ ਉਹਨੂੰ ਹੀ ਪਤਾ ਉਹ ਆਊਗਾ ਤੇ ਦੱਸੂਗਾ। ਨਾਮ-ਨੂੰ ਕੁਝ ਪਤਾ ਤੁਹਾਨੂੰ? ਨਹੀਂ ਨਾਮ ਨਹੀਂ ਪਤਾ। ਕੋਈ ਕਦੀ ਗੱਲ ਨਹੀਂ ਹੋਈ ਕਿ ਕਿਹੜਾ ਏਜੰਟ ਤੋਂ ਪੈਸੇ ਲਏ ਕਿਉਂਕਿ ਮਾਪੇ ਤਾਂ ਅਕਸਰ ਪੁੱਛਦੇ ਆ ਬੱਚੇ ਨੂੰ ਕਿ ਆਹ ਪੈਸੇ ਦੇ ਬੇਟਾ ਕਿਹਨੂੰ ਦੇਣ ਜਾ ਰਹਿਆ ਕੁਝ। ਦੇਖੋ ਜੀ ਉਹਨੇ ਕਦੀ ਦੱਸਿਆ ਨਹੀਂ ਫਾਦਰ ਸਾਹਿਬ ਤਾਂ ਇਨੀ ਤੋਂ ਨੇ ਮਤਲਬ ਦੱਸਿਆ ਨਹੀਂ ਕਿ ਜੋ ਕੁਝ ਕੀਤਾ ਮਤਲਬ ਉਹਨੇ ਕੀਤਾ। ਕੋ ਘਰ ਚ ਕੋਣ-ਕੋਣ ਹੈ ਹੋਰ ਕੋਣ-ਕੋਣ ਨੇ ਉਹਨਾਂ ਦੇ? ਦ ਤੇ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਜਿਹੜੀਆਂ ਨੇ ਹੁਣ ਕੁਝ ਵਧੀਆ ਰੋਲ ਕਰਨਗੀਆਂ ਔਰ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਗੀਆਂ ਦੇਖੋ ਜੀ ਇਹ ਤਾਂ ਕਰਨਾ ਚਾਹੀਦਾ ਵੈ ਸਰਕਾਰਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਦੇਣਾ ਚਾਹੀਦਾ ਕੋਈ ਛੋਟੀ ਮੋਟੀ ਨੌਕਰੀ ਕੋਈ ਦੇਣੀ ਜ਼ਰੂਰ ਚਾਹੀਦੀ ਜਿੰਨੇ ਵੀ ਲੜਕੇ ਡਿਪੋਰਟ ਹੋ ਕੇ ਆ ਰਹੇ ਬਿਲਕੁਲ ਬਿਲਕੁਲ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹੁਣ ਇੱਥੇ ਪਹੁੰਚਣਾ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ ਅਤੇ ਨਾਲ ਹੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਜਿਹੜੀਆਂ ਨੇ ਦਿੱਤੀਆਂ ਜਾਣ ਤਾਂ ਜੋ ਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ ਲੇਕਿਨ ਅੱਜ 119 ਦੇ ਕਰੀਬ ਭਾਰਤੀ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਜਿਸ ਤੋਂ ਬਾਅਦ 67 ਦੇ ਕਰੀਬ ਪੰਜਾਬ ਦੇ ਹੀ ਨੌਜਵਾਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਪਿਛਲੀ ਫਲਾਈਟ ਦੇ ਵਿੱਚ ਜਿਵੇਂ ਉਹ 30 ਪੰਜਾਬੀ ਸਨ ਅਤੇ ਹੋਰ ਸੂਬਿਆਂ ਦੇ ਜਿਹੜੇ ਸਨ ਉਹ ਗਿਣਤੀ ਜ਼ਿਆਦਾ ਸੀ ਲੇਕਿਨ ਇਸ ਵਾਰ ਪੰਜਾਬ ਦੀ ਜਿਹੜੀ ਗਿਣਤੀ ਆ ਉਹ ਜ਼ਰੂਰ ਵੱਧਦੀ ਹੋਈ ਨਜ਼ਰ ਆਈ ਹੈ ਲੇਕਿਨ ਕਿਤਨਾ ਕਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਹੀ ਕਹਿੰਦੇ ਰਹੇ ਨੇ ਕਿ ਅਸੀਂ ਪੰਜਾਬੀਆਂ ਨੂੰ ਵਾਪਸ ਲੈ ਕੇ ਆਵਾਂਗੇ ਵਿਦੇਸ਼ ਤੋਂ ਅਤੇ ਪੰਜਾਬ ਦੇ ਵਿੱਚ ਰੋਜ਼ਗਾਰ ਦੇਵਾਂਗੇ ਅਤੇ ਗੋਰੇ ਵੀ ਆ ਕੇ ਇੱਥੇ ਜਿਹੜੀ ਆਉਂ ਕਮ ਕਰਦੇ ਹੋਏ ਨਜ਼ਰ ਆਉਣਗੇ ਲੇਕਿਨ ਕਿਤਨਾ ਕਿਤੇ ਜੋ ਹਾਲਾਤ ਅੱਜ ਨਜ਼ਰ ਆ ਰਹੇ ਨੇ ਸ਼ਾਇਦ ਬਾਕੀਆਂ ਸਰਕਾਰਾਂ ਨੇ ਚੰਗੇ ਰੋਲ ਅਦਾ ਕੀਤੇ ਹੁੰਦੇ ਤੇ ਅੱਜ ਇਹ ਜਿਹੜੀ ਨੋਬਤ ਨਹੀਂ ਆ ਸਕਦੀ ਲੇਕਿਨ 40 40 45 45 50 50 ਲੱਖ ਰੁਪਏ ਲਗਾ ਕੇ ਡੌਂਕੀਆਂ ਜਿਹੜੀਆਂ ਲਗਾਈਆਂ ਗਈਆਂ ਨੇ ਜਿਸ ਕਰਕੇ ਨੌਜਵਾਨ ਕਾਫੀ ਪਿਛੜਦੇ ਹੋਏ ਨਜ਼ਰ ਆ ਰਹੇ ਨੇ ਅਤੇ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਵੀ ਕਰਦੇ ਹਾਲਾਤ ਜਿਹੜੇ ਨੇ ਉਹ ਬਹੁਤ ਮਾਰੇ ਨਜ਼ਰ ਆ ਰਹੀ ਇਸ ਪਰਿਵਾਰ ਦੇ ਵਿੱਚ ਵੀ ਦੋ ਬੇਟੀਆਂ ਨੇ ਪਰ ਖੁਦ ਨੌਜਵਾਨ ਜਿਹੜਾ ਹੈ ਉਹ ਵੀ ਅਨਮੈਰ ਹੈ ਔਰ ਇੱਕ ਦਿਨ ਹੀ ਸਮਾਂ ਹੋਇਆ ਸੀ ਉਹਨੂੰ ਉੱਥੇ ਪਹੁੰਚਿਆ ਹਾਂ ਤੇ ਅਗਲੇ ਦਿਨ ਹੀ ਉਸ ਨੂੰ ਰਿਪੋਰਟ ਕਰ ਦਿੱਤਾ ਗਿਆ ਔਰ ਪਰਿਵਾਰ ਦਾ ਕਹਿਣਾ ਹੈ ਕਿ ਪਰਿਵਾਰ ਦੇ ਪਾਲਨ ਪੋਸ਼ਣ ਵਾਸਤੇ ਕੋਈ ਨਾ ਕੋਈ ਚੰਗਾ ਕਦਮ ਸਰਕਾਰ ਨੂੰ ਚੁਕਣਾ ਚਾਹੀਦਾ ਤਾਂ ਜੋ ਕਿ ਪਰ ਬੱਚਾ ਜਿਹੜਾ ਹੈ ਉਹ ਆਪਣਾ ਸੁਨਹਿਰਾ ਭਵਿੱਖ ਜਿਹੜਾ ਵਿਦੇਸ਼ ਚ ਲੱਭ ਰਿਹਾ ਸੀ ਉਹ ਇੱਥੇ ਲੱਭ ਸਕੇ ਹੁਣ ਵੇਖਣਾ ਹੋਵੇਗਾ ਕਿ ਜਿਸ ਏਜੰਟ ਨੇ ਉਸ ਨੌਜਵਾਨ ਨੂੰ ਵਾਪਸ ਭੇਜਿਆ ਸੀ ਕੀ ਉਸ ਖਿਲਾਫ ਸਖਤ ਕਾਰਵਾਈ ਹੁੰਦੀ ਹੈ ਜਾਂ ਨਹੀਂ ਇਹ ਤਾਂ ਸਮਾਂ ਹੀ ਦੱਸੇਗਾ ਲੇ ਪਰਿਵਾਰ ਅੱਜ ਇੱਕ ਵਾਰ ਫਿਰ ਤੋਂ ਇੱਥੇ ਪਹੁੰਚਿਆ ਹੋਇਆ ਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜੀ ਹੈ ਜਰੂਰ ਸਰਕਾਰ ਦੇਗੇ ਗੁਹਾਰ ਲਗਾਈ ਜਾ ਰਹੀ ਹੈ। ਕੈਮਰਾ ਪਰਸਨ ਜੈਪ੍ਰੀਤ ਰਾ ਗੁਰਪ੍ਰੀਤ ਸਿੰਘ ਅਮਰਜੀਤ